ਕੇ ਐਲ ਚਾਂਦ ਵੈਲਫੇਅਰ ਟਰਸਟ, ਮੁਹੱਲਾ ਪੀਪਾ ਰੰਗੀ, ਫਗਵਾੜਾ ਵਿਖੇ ਇੱਕ ਜ਼ਰੂਰਤਮੰਦ ਪਰਿਵਾਰ ਨੂੰ ਇੱਕ ਵੀਲਚੇਅਰ ਅਤੇ 5100 ਰੁਪਏ ਦੀ ਆਰਥਿਕ ਸਹਾਇਤਾ ਕੀਤੀ ਗਈ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਕਰਦਾ ਆਪਣੇ ਠੇਕੇਦਾਰ ਸਾਡੇ ਭਾਜੀ ਜਸਵਿੰਦਰ ਸਿੰਘ ਅਕਾਲਗੜ੍ਹ ਜੀ ਤੋਂ, ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਜਿਹੜੀ ਟਰਸਟ ਦੀ ਜਿਹੜੀ ਸਟੇਜ ਦੀ ਕਾਰਵਾਈ ਬਾਖੂਬੀ ਨਿਭਾਉਂਦੇ ਹੈਗੇ ਆ। ਤਾਂ ਅੱਜ ਕੇ ਐਲ ਚਾਂਦ ਵੈਲਫੇਅਰ ਟਰਸਟ ਵੱਲੋਂ ਫਗਵਾੜਾ ਦੇ ਮੁਹੱਲਾ ਪੀਪਾ ਰੰਗੀ ਵਿੱਚ ਬਹੁਤ ਹੀ ਲੋੜਵੰਦ ਪਰਿਵਾਰ, ਜੋ ਕਿ ਥੋੜ੍ਹੇ ਦਿਨ ਪਹਿਲਾਂ ਬਾਈਪਾਸ ਤੇ ਫਗਵਾੜੇ ਐਕਸੀਡੈਂਟ ਹੋ ਗਿਆ ਸੀਗਾ। ਬਹੁਤ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਆ ਤੇ ਜਿਹਦੇ ਵਿੱਚ ਉਹ ਭਾਈ ਸਾਹਿਬ ਦੀ ਲੱਤ ਵੀ ਫ੍ਰੈਕਚਰ ਹੋ ਗਈ, ਨਾਲ ਉਹਨਾਂ ਦੀ ਬੇਟੀ ਨੌਜਵਾਨ, ਉਹਦੀ ਲੱਤਾਂ ਦੋਨੋਂ ਫ੍ਰੈਕਚਰ ਹੋ ਗਈਆਂ। ਸਾਨੂੰ ਇਹਦੇ ਬਾਬਤ ਐਪਲੀਕੇਸ਼ਨ ਆਈ ਸੀਗੀ ਵੀ ਵੀਲਚੇਅਰ ਦੀ ਲੋੜ ਹੈਗੀ ਆ, ਤਾਂ ਅਸੀਂ ਆਪਣੇ ਮੈਂਬਰਾਂ ਦੇ ਨਾਲ, ਕਾਰਕੁਨਾਂ ਨਾਲ ਇੱਥੇ ਅੱਜ ਪਹੁੰਚੇ ਹੈਗੇ ਆ। ਅੱਜ ਉਹਨਾਂ ਨੂੰ ਵੀਲਚੇਅਰਾਂ ਵੀ ਭੇਟ ਕਰਨੀਆਂ ਆ ਔਰ ਇਹਦੇ ਨਾਲ ਅਸੀਂ 5100 ਰੁਪਈਆ ਜੋ ਉਹਨਾਂ ਦੀ ਆਰਥਿਕ ਮਦਦ ਜੋ ਦਵਾਈ ਵਾਸਤੇ, ਉਹ ਵੀ ਟਰਸਟ ਵੱਲੋਂ ਕੀਤੀ ਹੈਗੀ ਆ। ਤਾਂ ਇਹਦੇ ਨਾਲ ਸਾਨੂੰ ਹੋਰ ਵੀ ਫਗਵਾੜਾ ਦੇ ਦੂਰ ਦੁਰਾਡੇ ਥਾਵਾਂ ਤੋਂ ਸਾਨੂੰ ਵੀਲਚੇਅਰਾਂ ਦਾ ਸਾਨੂੰ ਜਿੱਦਾਂ ਮਤਲਬ ਸਾਨੂੰ ਐਪਲੀਕੇਸ਼ਨ ਆਈਆਂ ਸੀਗੀਆਂ। ਉਹਨਾਂ ਦੀ ਹਾਲਤ ਵੀ ਇੰਨੀ ਜ਼ਿਆਦਾ ਯਾਨੀ ਦੀ ਨਾਜ਼ੁਕ ਹੈਗੀ ਆ, ਉਹ ਆਪਣੇ ਬੈੱਡ ਤੋਂ ਵੀ ਉੱਠ ਕੇ ਚੰਗੀ ਤਰ੍ਹਾਂ ਬੈਠ ਵੀ ਨਹੀਂ ਸਕਦੇ। ਅੱਜ ਇਹ ਖਾਲੀ ਵੀਲਚੇਅਰਾਂ ਜਿਹੜੀਆਂ ਹੈਗੀਆਂ, ਅੱਜ ਇਹ ਅਸੀਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰ ਆ ਗਏ ਪਿੰਡਾਂ ਤੋਂ, ਅਸੀਂ ਉਹਨਾਂ ਨੂੰ ਅੱਜ ਇਹ ਸਪੁਰਦ ਕਰਨੀਆਂ ਹੈਗੀਆਂ ਆ। ਤਾਂ ਇਹ ਜਿਸ ਘਰ ਵਿੱਚ ਖੜ੍ਹੇ ਹੈਗੇ ਆ, ਉਹ ਭਾਈ ਸਾਹਿਬ ਵੀ ਅੰਦਰ ਬੈੱਡ 'ਤੇ ਪਏ ਹੈਗੇ ਆ ਤੇ ਉਹਨਾਂ ਨੂੰ ਵੀਲਚੇਅਰ ਅਸੀਂ ਹੁਣ ਆਪਣੇ ਮੈਂਬਰਾਂ ਨਾਲ, ਕਾਰਕੁਨਾਂ ਨਾਲ ਭੇਟ ਕਰਨੀ ਆ। ਅੱਜ ਦੇ ਇਸ ਵਿਸ਼ੇਸ਼ ਟਾਈਮ 'ਤੇ ਆਏ ਹੋਏ ਸਾਈਂ ਪੱਪਲ ਸ਼ਾਹ ਜੀ ਭਰੋ ਮਜਾਰਾ ਤੋਂ, ਉਹਨਾਂ ਦਾ ਮੈਂ ਤਹਿ ਦਿਲੋਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਡਾਕਟਰ ਪਾਲੀ ਜੀ ਸਕਾਟਲੈਂਡ ਤੋਂ ਆਏ ਆ, ਹਰਬੰਸ ਜੀ ਸ਼ਿਵਪੁਰੀ ਬੈਂਕ ਆਫ ਬੜੌਦਾ ਤੋਂ ਆਏ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਆ। ਗੁਰਨਾਮਪਾਲ ਜੀ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪਿੰਡ ਅਕਾਲਗੜ੍ਹ, ਉਹਨਾਂ ਦਾ ਧੰਨਵਾਦ ਬਹੁਤ ਕਰਦਾ ਹਾਂ। ਹੋਰ ਵੀ ਸਾਡੇ ਜਿੰਨੇ ਵੀ ਸਾਨੂੰ ਸੰਗੀ ਸਾਥੀ ਸਾਨੂੰ ਸਹਾਇਤਾ ਕਰਦੇ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਹਾਂ, ਜੋ ਵੀ ਸਾਨੂੰ ਅੱਧੀ ਆਵਾਜ਼ 'ਤੇ ਅਸੀਂ ਉਹਨਾਂ ਨੂੰ ਕਹੀਦਾ, ਨਾਲ ਆਪਣਾ ਸਾਰਾ ਕੰਮ ਕਾਰ ਛੱਡ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਔਰ ਵਿਸ਼ੇਸ਼ ਤੌਰ 'ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਦੇਸਾਂ ਵਿਦੇਸਾਂ 'ਚੋਂ ਜਿਹੜੇ ਜਿਨ੍ਹਾਂ ਦੇ ਸਹਿਯੋਗ ਕਰਕੇ ਇਹ ਸਾਰੇ ਕੰਮ ਕਾਰ ਚੱਲ ਰਹੇ ਆ, ਜੋ ਆਰਥਿਕ ਸਹਾਇਤਾ ਕਰਦੇ ਹੈਗੇ ਆ। ਮੇਰੀ ਸਤਿਕਾਰਯੋਗ ਮਾਸੀ ਜੀ, ਉਹਨਾਂ ਨੇ ਵੀ ਇਹਦੇ ਵਿੱਚ ਸਹਿਯੋਗ ਕੀਤਾ ਹੈ ਪ੍ਰੋਜੈਕਟ ਵਿੱਚ, ਤੇ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ, ਸਭ ਦਾ ਪਰਿਵਾਰ ਵਧੇ ਫੁੱਲੇ, ਪਰਮਾਤਮਾ ਸਭ ਦੀ।
ਮਾਨਵਤਾ ਦੀ ਭਲਾਈ ਦੇ ਜੋ ਕਾਰਜ ਉਹਨਾਂ ਨੇ ਆਰੰਭੇ ਹੋਏ ਹਨ, ਇੱਕ ਹੋਰ ਕਾਰਜ ਕਰਨ ਜਾ ਰਹੇ ਹਨ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਨੂੰ ਚਾਰ ਮੈਂਬਰਾਂ ਤੋਂ ਬੇਨਤੀ ਪੱਤਰ ਆਏ ਸੀਗੇ ਕਿ ਸਾਨੂੰ ਵੀਲਚੇਅਰ ਦਿੱਤੀ ਜਾਵੇ, ਜਿਨ੍ਹਾਂ ਦੇ ਵਿੱਚ ਸੰਤੋਖ ਚੰਦ ਜੀ, ਜੋ ਕਿ ਪੀਪਾ ਰੰਗੀ ਤੋਂ ਹਨ, ਜਿਨ੍ਹਾਂ ਦੇ ਘਰ 'ਤੇ ਅਸੀਂ ਖੜ੍ਹੇ ਹਨ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ, ਮਤਲਬ ਬਾਈਪਾਸ ਦੇ ਉੱਪਰ, ਫਗਵਾੜਾ ਬਾਈਪਾਸ ਦੇ ਉੱਤੇ, ਤੋਂ ਅੰਦਰ ਹਨ ਉਹ, ਉਹ ਵਿਚਾਰੇ ਚੱਲ ਫਿਰ ਨਹੀਂ ਸਕਦੇ, ਤੋਂ ਬਾਹਰ ਤੱਕ ਵੀ ਨਹੀਂ ਆ ਸਕਦੇ। ਤੋਂ ਇੱਕ ਵੀਲਚੇਅਰ ਕੇ ਐਲ ਚਾਂਦ ਵੈਲਫੇਅਰ ਟਰਸਟ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਆ। ਤੋਂ ਇੱਕ ਸਾਡੇ ਮਨਦੀਪ ਕੌਰ ਜੀ ਹਨ, ਇੱਕ ਹਰਮੇਸ਼ ਲਾਲ ਗੋਬਿੰਦਪੁਰਾ ਤੋਂ ਹਨ ਤੇ ਇੱਕ ਗਿਆਨ ਕੌਰ ਵਾਈਫ ਆਫ ਸੁਖਰਾਮ ਬੇਗਮਪੁਰਾ ਫਗਵਾੜਾ ਤੋਂ ਹਨ। ਤੋ ਕੇ ਐਲ ਚਾਂਦ ਵੈਲਫੇਅਰ ਟਰਸਟ ਬਹੁਤ ਸਾਰੇ ਭਲਾਈ ਦੇ ਕਾਰਜ ਕਰਦਾ ਰਹਿੰਦਾ ਹੈ। ਅੱਜ ਦੇ ਇਸ ਕਾਰਜ ਦੇ ਵਿੱਚ ਸਾਡੇ NRI ਸਾਥੀ ਡਾਕਟਰ ਪਾਲੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਪੱਪਲ ਸ਼ਾਹ ਜੀ, ਜੋ ਕਿ ਅਕਸਰ ਕੇ ਐਲ ਚਾਂਦ ਵੈਲਫੇਅਰ ਟਰਸਟ ਦੇ ਕਾਰਜਾਂ ਵਿੱਚ ਹਿੱਸਾ ਲੈਂਦੇ ਸਨ ਔਰ ਅੱਜ ਬਹੁਤ ਦੇਰ ਬਾਅਦ ਇਹਨਾਂ ਦੇ ਦਰਸ਼ਨ ਹੋਏ ਹਨ। ਤੋ ਇਹਨਾਂ ਦਾ ਵੀ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਹੈ। ਤੋ ਗੁਰਨਾਮਪਾਲ ਜੀ ਪਿੰਡ ਅਕਾਲਗੜ੍ਹ ਤੋਂ, ਪ੍ਰਵੀਨ ਬੰਗਾ ਜੀ, ਸੰਤੋਖ ਭਾਜੀ ਜੀ ਔਰ ਹੋਰ ਸਰਪੰਚ ਸਾਹਿਬ ਸਰਦਾਰ ਜੀ ਤੇ ਸਾਡੇ ਇਸ ਟਰਸਟ ਦੇ ਕੋਆਰਡੀਨੇਟਰ ਜੋ ਕਿ ਸਾਡੇ ਕਾਰਜ ਨੂੰ ਚਲਾਉਂਦੇ ਹਨ ਇੱਥੇ, ਰਜਿੰਦਰ ਕੁਮਾਰ ਬੰਟੀ ਜੀ, ਉਹਨਾਂ ਦਾ ਵੀ ਇੱਥੇ ਧੰਨਵਾਦ ਹੈ ਇਸ ਟਾਈਮ, ਕਿਉਂਕਿ ਉਹਨਾਂ ਦੇ ਬਦੌਲਤ ਹੀ ਸਾਰੇ ਕਾਰਜ ਹੋ ਰਹੇ ਹਨ। ਤੋ ਸਾਡੇ ਇਸ ਟਰਸਟ ਦੇ ਜਿਹੜੇ ਮੁਖੀ ਹਨ, ਜਿਹੜੀ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਹਨ, ਉਹ ਅਕਸਰ ਆਪਣੇ ਭੈਣ ਭਰਾਵਾਂ ਲਈ ਬਹੁਤ ਹੀ ਕੁਝ ਕਰਦੇ ਹਨ। ਤੋ ਪਰਮਾਤਮਾ ਕਰੇ ਉਹਨਾਂ ਦੀ ਵੀ ਲੰਬੀ ਉਮਰ ਹੋਵੇ ਤਾਂ ਜੋ ਇਹ ਕਾਰਜ ਨੂੰ ਉਹ ਲੰਮੇ ਸਮੇਂ ਤੱਕ ਕਰ ਸਕਣ। ਤੋ ਸਾਡੇ ਵਿੱਚ ਅੱਜ ਸਾਡੇ ਸਤਿਕਾਰਯੋਗ ਬਾਬਾ ਜੀ ਪੱਪਲ ਸ਼ਾਹ ਜੀ ਵੀ ਹਨ। ਤੋ ਮੈਂ ਚਾਹੂੰਗਾ ਕਿ ਦੋ ਸ਼ਬਦ ਉਹ ਵੀ ਆਪਣੇ ਟਰਸਟ ਲਈ।
ਸਾਡੇ ਵੀਰ ਰਜਿੰਦਰ ਬੰਟੀ ਜੀ ਲਗਾਤਾਰ ਸਮਾਜ ਸੇਵਾ ਵਿੱਚ ਲੋੜਵੰਦਾਂ ਦੇ ਲਈ ਹਰ ਟਾਈਮ ਜਿਹੜੇ ਉਹ ਹਾਜ਼ਰ ਰਹਿੰਦੇ ਨੇ। ਅੱਜ ਇਸ ਮੌਕੇ ਤੇ ਚਾਰ ਵੀਲ ਚੇਅਰ ਜਿਹੜੇ ਲੋੜਵੰਦਾਂ ਨੂੰ ਜਿਹੜੀਆਂ ਦਿੱਤੀਆਂ ਜਾ ਰਹੀਆਂ, ਇਸ ਉਪਰਾਲੇ ਦਾ ਅਸੀਂ ਨਗਰ ਨਿਵਾਸੀਆਂ ਵੱਲੋਂ, ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਇਨਸਾਨ ਧਾਰਮਿਕ ਸਥਾਨ ਤੇ ਅਸੀਂ ਜਿਹੜਾ ਸੇਵਾ ਕਰਦੇ ਹਾਂ, ਪਰ ਲੋੜਵੰਦ ਦੇ ਲਈ ਜਿਹੜੀ ਸੇਵਾ ਕਰਨੀ ਉਹ ਉੱਤਮ ਜਿਹੜੀ ਸੇਵਾ ਹੈ, ਬਹੁਤ ਵੱਡਾ ਜਿਹੜਾ ਉਹਨਾਂ ਦਾ ਉਪਰਾਲਾ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਸਾਡੇ ਸਾਥੀ, ਮੀਡੀਆ ਦੇ ਸਾਥੀ ਪਹੁੰਚੇ ਨੇ, ਇਸ ਉਪਰਾਲੇ ਨੂੰ ਲਗਾਤਾਰ ਜਿਹੜਾ ਲੋਕਾਂ ਤੱਕ ਲੈ ਕੇ ਜਾਂਦੇ ਨੇ। ਔਰ ਇਸ ਮੌਕੇ ਤੇ ਮਾਨਯੋਗ ਸਾਡੇ ਬਹੁਤ ਹੀ ਸਮਾਜ ਸੇਵੀ ਔਰ ਧਾਰਮਿਕ ਸਾਡੇ ਇਲਾਕੇ ਦੀ ਸ਼ਖਸੀਅਤ ਮਾਨਯੋਗ ਸਾਈਂ ਪੱਪਲ ਸ਼ਾਹ ਜੀ ਔਰ ਸਾਡੇ ਡਾਕਟਰ ਪਾਲੀ ਜੀ ਔਰ ਸਾਰੇ ਸਾਥੀ ਪਹੁੰਚੇ ਨੇ, ਉਹਨਾਂ ਦਾ ਵੀ ਸਾਰੇ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹੋਇਆ, ਆਓ ਇਕੱਠੇ ਹੋ ਕੇ ਲੋੜਵੰਦਾਂ ਲਈ ਆਪਾਂ ਸਹਾਰਾ ਬਣੀਏ। ਕੁਦਰਤ ਨੇ ਜੇ ਕਿਸੇ ਕਰੋਪੀ ਦਾ ਜਿਹੜਾ ਸ਼ਿਕਾਰ ਜਿਹੜਾ ਸਮਾਜ ਹੈ, ਉਹਨਾਂ ਦੀ ਬਾਂਹ ਫੜੀਏ, ਉਹਨਾਂ ਦੀ ਹੈਲਪ ਕਰੀਏ। ਇਸ ਮਾਨਵਤਾ ਦੀ ਬਹੁਤ ਵੱਡੀ ਸੇਵਾ ਹੈ। ਮਾਨਵਤਾ ਦੀ ਸੇਵਾ ਲਈ ਅਸੀਂ ਸਦਾ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਸਾਰਿਆਂ ਦਾ ਧੰਨਵਾਦ।
ਸੋ ਕੇ ਐਲ ਚਾਂਦ ਵੈਲਫੇਅਰ ਟਰਸਟ UK ਦੇ ਵੱਲੋਂ ਵੱਖ-ਵੱਖ ਸਮੇਂ ਤੇ ਲੋੜਵੰਦ ਮਾਨਵਤਾ ਦੀ ਭਲਾਈ ਦੇ ਵਾਸਤੇ ਜਿਹੜੇ ਵੱਡੇ ਕਾਰਜ ਸਮਾਜ ਭਲਾਈ ਦੇ ਹਿੱਤ ਵਿੱਚ ਕੀਤੇ ਜਾਂਦੇ ਆ। ਜਿਹੜੇ ਵਿਅਕਤੀ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਆ, ਉਹ ਚੱਲ ਫਿਰ ਨਹੀਂ ਸਕਦੇ, ਬਾਹਰਲੀ ਦੁਨੀਆ ਨਹੀਂ ਦੇਖ ਸਕਦੇ, ਉਹਨਾਂ ਨੂੰ ਬਾਹਰਲੀ ਦੁਨੀਆ ਦੇਖਣ ਦਾ ਇੱਕ ਮੌਕਾ ਮਿਲਦਾ ਕੇ ਐਲ ਚਾਂਦ ਵੈਲਫੇਅਰ ਟਰਸਟ ਦੇ ਰਾਹੀਂ। ਸੋ ਅਸੀਂ ਕੇ ਐਲ ਚਾਂਦ ਵੈਲਫੇਅਰ ਟਰਸਟ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਉਹ ਇਹ ਕਾਰਜ ਕਰਦੇ ਆ, ਔਰ ਅਸੀਂ ਦੁਆ ਕਰਦੇ ਹਾਂ ਕਿ ਕੋਈ ਇਸੇ ਤਰ੍ਹਾਂ ਇਹ ਜਿਹੜੇ ਮਾਨਵਤਾ ਦੀ ਭਲਾਈ ਦੇ ਕਾਰਜ ਆ ਉਹ ਕਰਦੇ ਰਹਿਣ। ਰਜਿੰਦਰ ਕੁਮਾਰ ਬੰਟੀ ਜੀ ਜਿਹੜੇ ਪੰਜਾਬ ਦੇ ਕੋਆਰਡੀਨੇਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਕੇ ਐਲ ਚਾਂਦ ਜੀ, ਜਿਨ੍ਹਾਂ ਨੂੰ ਮੈਂ ਪਿਛਲੇ ਸਮੇਂ ਦੇ ਵਿੱਚ ਬੈਡਫੋਰਡ ਦੇ ਵਿੱਚ ਮੈਨੂੰ ਮਿਲੇ ਉੱਥੇ, ਤੇ ਉਹਨਾਂ ਦੀ ਇਹ ਉਪਰਾਲੇ ਦੀ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਤੇ ਅਸੀਂ ਸਾਰੇ ਹੀ ਪੰਜਾਬ ਵਾਸੀ ਪੂਰੇ, ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਹ ਸੇਵਾ ਨਿਭਾ ਰਹੇ ਆ, ਤੇ ਇਸੇ ਤਰ੍ਹਾਂ ਇਹ ਸੇਵਾ ਨਿਭਾਉਂਦੇ ਰਹਿਣ। ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਮਾਨਵਤਾ ਦੀ ਭਲਾਈ ਦੇ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਇੱਕ ਨਾ ਇੱਕ ਦੀ ਬਾਂਹ ਫੜੀਏ ਤੇ ਜਿਹੜੀ ਆ ਲੋਕਾਂ ਦੀ ਮਦਦ ਕਰਨ ਦਾ ਉਪਰਾਲਾ ਜਿਹੜਾ ਆ ਆਪਾਂ ਨੂੰ ਕਰਨਾ ਚਾਹੀਦਾ।